ਇਹ ਵੀ ਸ਼ਿਕਾਇਤ ਆਉਂਦੀ, ਕਹਿ ਦਿੰਦੇ ਆ ਤਵੇ ਇੱਕ ਬਰਾਬਰ ਘੱਟ ਵੱਧ ਘਸਣ ਵਾਲਾ, ਉਹ ਰੋਲਾ ਹੈਗਾ।
ਸਾਡੀ ਗਰੰਟੀ ਹੈ, ਸਾਡਾ ਸਾਰਾ ਤਵਾ ਇੱਕੋ ਜਿਹਾ ਘਸੂਆ। ਪਲੱਸ ਜਿਹੜੀ ਸਭ ਤੋਂ ਮੇਜਰ ਗਰੰਟੀ ਹੈ ਸਾਡੀ, ਜੇ ਤੁਸੀਂ ਮੰਨ ਲਓ ਇੱਕ ਬੰਦਾ 10 ਗੇੜੇ ਲਾਉਂਦਾ ਤਵੀਆਂ ਦੇ ਤੇ ਦੂਜਾ ਕੇ ਗੇੜੇ ਗਿਣਦੇ, ਤਾਂ ਸਾਡੀਆਂ ਤਵੀਆਂ ਵਾਹਣ ਤੇ ਛੱਡ ਦਿਓ, ਅਸੀਂ ਆਪੇ ਪੁੱਠੀਆਂ ਲਿਆਵਾਂਗੇ।
ਹਾਂਜੀ, ਠੀਕ ਹੈ ਜੀ।
ਵੀ ਇੱਕ ਨੇ ਤਾਂ ਵਾਹਤੀ ਤੇ ਦੂਜਾ ਜੇ ਗੇੜੇ ਗਿਣਦੇ ਤਾਂ ਸਾਡੀ ਜ਼ਿੰਮੇਵਾਰੀ ਹੈ।
ਹਾਂਜੀ, ਠੀਕ ਹੈ ਜੀ। ਇਹ ਮੰਨ ਲਓ ਕੋਈ ਦਿੱਕਤ ਨਹੀਂ ਆਉਂਦੀ। ਤੇ ਤੋਤਿਆਂ ਦੇ ਅੰਦਰ ਵੀਰੇ ਆਪਾਂ ਜੇ ਮੰਨ ਲਓ ਹੁਣ
ਹਾਂਜੀ ਹਾਂਜੀ। 14 ਤਵੇ ਤੋਂ ਲੈ ਕੇ ਜਿਹੜੀ ਅਸੀਂ 60 ਤਵੇ ਤੱਕ ਦਾ ਆਲਰੇਡੀ ਅਸੀਂ ਬਣਾ ਚੁੱਕੇ ਹਾਂ।
60 ਤਵੀਆਂ ਤੱਕ ਬੁਲਾਏ।
60 ਬਣਾ ਸਕਦੇ ਹੋ ਤੁਸੀਂ, ਉਹ ਸਾਹਮਣੇ ਦੇਖ ਵੀ ਸਕਦੇ ਹੋ, ਉਹ 60 ਤਵਿਆਂ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ,
265 ਹਾਰਸ ਪਾਵਰ ਮਗਰ ਇੰਡੀਆ 'ਚ ਚੱਲ ਰਹੀਆਂ।
ਠੀਕ ਹੈ ਜੀ।
ਠੀਕ ਹੈ, ਬਾਕੀ ਐਜ਼ ਪਰ ਤੁਹਾਡੇ ਟਰੈਕਟਰ ਦੇ ਹਿਸਾਬ ਨਾਲ ਜਿੰਨੀਆਂ ਮਰਜ਼ੀ ਬਣਾ ਲਓ। ਆਪਾਂ ਨਾਰਮਲ ਗੱਲ ਕਰੀਏ 14, 16, 18, 20, 22, 24, 32, ਸਾਡੇ ਕੋਲ 36 ਤੱਕ ਇਨ ਸਟਾਕ ਰਹਿੰਦੀਆਂ।
ਸਟਾਪ।
60 ਤੱਕ ਅਸੀਂ ਬਣਾਤੀਆਂ, ਬਾਕੀ ਜਿੰਨੀ ਮਰਜ਼ੀ ਬਣਵਾ ਸਕਦੇ ਹੋ।
ਠੀਕ ਹੈ ਜੀ। ਜਿਵੇਂ ਵੀਰੇ ਹੁਣ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ। ਅੱਜ ਆਪਾਂ ਹਿਸਾਰ ਮੇਲੇ ਦੇ ਉੱਤੇ ਪਹੁੰਚੇ ਸੀ ਤੇ ਇੱਥੇ Sadhu Singh ਦੇ ਜਿਹੜੇ ਇੰਪਲੀਮੈਂਟ ਆ ਬਹੁਤ ਜ਼ਿਆਦਾ ਮਸ਼ਹੂਰ ਨੇ ਪਹਿਲਾਂ ਤੋਂ ਹੀ, ਤੇ ਅੱਜ ਬਾਈ ਨਾਲ ਕਰਦੇ ਹਾਂ ਗੱਲਬਾਤ ਕਿਹੜੇ ਕਿਹੜੇ ਇੰਪਲੀਮੈਂਟ ਲੈ ਕੇ ਆਏ ਨੇ ਤੇ ਕੀ ਖਾਸੀਅਤ ਹੈ ਅਸਲ ਦੇ ਵਿੱਚ ਵੀ ਇੰਪਲੀਮੈਂਟ ਦੇ ਜਿਹੜੇ ਵਿਕਣ ਦਾ ਕਾਰਨ ਹੈ, ਕਿਉਂ ਇੰਨਾ ਜ਼ਿਆਦਾ, ਤੇ sangriya ਤੇ ਮਸ਼ਹੂਰ ਨੇ ਬਹੁਤ ਜ਼ਿਆਦਾ। ਹੋਰ ਕੀ ਹਾਲ ਚਾਲ ਹੈ ਬਾਈ ਜੀ?
ਬਹੁਤ ਵਧੀਆ, ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿਹੜੇ ਵੀ ਤੁਹਾਡੇ ਦਰਸ਼ਕ ਤੁਹਾਨੂੰ ਦੇਖ ਰਹੇ ਆ, ਬਹੁਤ ਸਵਾਗਤ ਕਰਦੇ ਆ ਸਾਡੀ ਸਟਾਲ ਤੇ।
ਹਾਂਜੀ।
ਅੱਜ ਤੁਸੀਂ ਵੀ ਆਏ ਤੇ ਤੁਹਾਡੇ ਦਰਸ਼ਕ ਵੀ ਬਰਾਬਰ ਹੀ ਆ ਰਹੇ ਆ।
ਤੇ ਵੀਰੇ ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਸਿਮਰਨਜੀਤ ਸਿੰਘ, Sadhu implement sangriya ਰਾਜਸਥਾਨ ਤੋਂ ਜੀ।
ਠੀਕ ਹੈ ਜੀ। ਇੰਪਲੀਮੈਂਟ ਦੇ ਅੰਦਰ ਗੱਲ ਕਰੀਏ ਸਾਰਿਆਂ ਨਾਲੋਂ ਵੀਰੇ ਪਹਿਲਾਂ ਆਪਣੇ ਕੋਲ ਇਧਰਲੀ ਸਾਈਡ ਤਵੀਆਂ ਆ ਗਈਆਂ ਨਾ, ਵੈਸੇ ਕਿਸੇ ਏਰੀਏ 'ਚ ਤਵੇ ਵੀ ਕਹਿ ਦਿੰਦੇ ਆ।
ਹਾਂਜੀ, ਤਵੀਆਂ, ਕੋਈ ਤਵੇ ਆਂਦਾ, ਕੋਈ ਤਵੀਆਂ, ਕੋਈ ਹੈਰੋਂ, ਕੋਈ ਅੱਡੋ ਅੱਡ ਨਾਮ ਹੁੰਦੇ ਆ, ਜੇ ਦੇਸ਼ ਜਾਂ ਪੇਸ਼ ਹੁੰਦਾ।
ਹਾਂ ਹਾਂਜੀ। ਤੇ ਇਹਦੇ ਵਿੱਚ ਆਪਾਂ ਕਿੱਥੋਂ ਲੈ ਕੇ ਕਿੱਥੋਂ ਤੱਕ ਬਣਾਉਣੇ ਆ, ਪਹਿਲਾਂ ਸਾਨੂੰ ਇਹ ਦੱਸ ਦਿਓ।
ਹਾਂਜੀ, ਸਾਡੇ ਕੋਲੇ ਜੀ 14 ਤਵੇ ਤੋਂ ਲੈ ਕੇ ਜਿਹੜੀ ਅਸੀਂ 60 ਤਵੇ ਤੱਕ ਦਾ ਆਲਰੇਡੀ ਅਸੀਂ ਬਣਾ ਚੁੱਕੇ ਹਾਂ।
60 ਤਵੀਆਂ ਤੱਕ ਬੁਲਾਏ।
60 ਬਣਾ ਸਕਦੇ ਹੋ ਤੁਸੀਂ, ਉਹ ਸਾਹਮਣੇ ਦੇਖ ਵੀ ਸਕਦੇ ਹੋ, ਉਹ 60 ਤਵਿਆਂ ਦੀ ਹੈ।
ਠੀਕ ਹੈ ਜੀ, ਠੀਕ ਹੈ ਜੀ,
265 ਹਾਰਸ ਪਾਵਰ ਮਗਰ ਇੰਡੀਆ 'ਚ ਚੱਲ ਰਹੀਆਂ।
ਠੀਕ ਹੈ ਜੀ।
ਠੀਕ ਹੈ, ਬਾਕੀ ਐਜ਼ ਪਰ ਤੁਹਾਡੇ ਟਰੈਕਟਰ ਦੇ ਹਿਸਾਬ ਨਾਲ ਜਿੰਨੀਆਂ ਮਰਜ਼ੀ ਬਣਾ ਲਓ। ਆਪਾਂ ਨਾਰਮਲ ਗੱਲ ਕਰੀਏ 14, 16, 18, 20, 22, 24, 32, ਸਾਡੇ ਕੋਲ 36 ਤੱਕ ਇਨ ਸਟਾਕ ਰਹਿੰਦੀਆਂ।
ਸਟਾਪ।
60 ਤੱਕ ਅਸੀਂ ਬਣਾਤੀਆਂ, ਬਾਕੀ ਜਿੰਨੀ ਮਰਜ਼ੀ ਬਣਵਾ ਸਕਦੇ ਹੋ।
ਠੀਕ ਹੈ ਜੀ। ਜਿਵੇਂ ਵੀਰੇ ਹੁਣ ਆਹ ਤਵੀਆਂ ਨੇ, ਇਹ ਆਲਮੋਸਟ 20 ਡਿਸਕ ਤੇ ਤੁਸੀਂ ਲਿਖਿਆ ਹਨਾ, ਇਹਦੇ ਅਗਲੀਆਂ ਕੱਟ ਵਾਲੀਆਂ ਜੀ, ਮਗਰਲੀਆਂ ਸਾਫ਼ ਨੇ, ਇਹ ਕੋਈ ਕਾਰਨ ਹੈ?
ਹਾਂਜੀ, 20। ਹਾਂਜੀ, ਇਹ ਨਾ ਜੀ ਦੇਖੋ, ਇਹਦੇ ਵਿੱਚ ਕੀ ਹੈ, ਕੱਟ ਵਾਲੀ ਤਵੀ ਅੱਜ ਕੱਲ੍ਹ ਹਰੇਕ ਵਾਹਨ 'ਚ ਕਚਰਾ ਹੁੰਦਾ ਹੈ ਜਾਂ ਆਪਾਂ ਕਬਾੜ ਆਖ ਦਿੰਦੇ ਆ ਜਾਂ ਆਪਣੇ ਝੋਨੇ ਦੀ ਪਰਾਲੀ ਹੈ, ਗੋਲ ਤਵਾ ਸਲਿੱਪ ਮਾਰ ਕੇ ਜਾਂ ਜੰਪ ਮਾਰ ਕੇ ਕ੍ਰਾਸ ਹੋ ਜਾਂਦਾ ਹੈ।
ਹਾਂਜੀ, ਠੀਕ ਹੈ ਜੀ,
ਇਹਦੇ 'ਚ ਕੀ ਹੈ, ਜਦੋਂ ਇਹਨੂੰ ਕ੍ਰਾਸ ਕਰੂਗਾ ਇਹ ਸਲਿੱਪ ਕਰਕੇ ਨੱਕੇ 'ਚ ਆ ਜਾਊਗਾ, ਕੱਟ 'ਚ ਆ ਜਾਊਗਾ, ਤਾਂ ਉਹਨੂੰ ਕੁਤਰਦਾ ਜ਼ਿਆਦਾ ਹੈ।
ਠੀਕ ਹੈ, ਠੀਕ,
ਇੱਕ ਗੱਲ, ਦੂਜੀ ਗੱਲ, ਜੇ ਆਪਾਂ ਤੱਪੜ ਪਲੇਨ ਵਾਹਨ 'ਚ ਕਰੀਏ ਪੱਕਾ ਵਾਹਨ, ਤਾਂ ਇਹ ਪੱਟਦਾ ਜ਼ਿਆਦਾ ਹੈ।
ਠੀਕ ਹੈ, ਠੀਕ ਹੈ।
ਜਿਵੇਂ ਆਪਾਂ ਦਾਤੀ ਦੀ ਗੱਲ ਕਰੀਏ, ਦਾਤੀ ਦੇ ਦੰਦੇ ਹੁੰਦੇ ਤਾਂ ਹੀ ਵੱਢਦੀ ਹੈ, ਬਿਨਾਂ ਦੰਦੇ ਤੋਂ ਉਹਨੇ ਵੱਢਣਾ ਨਹੀਂ, ਉਹ ਗੱਲ ਹੈ, ਇਹ ਦਾਤੀ ਦੇ ਦੰਦਿਆਂ ਵਾਲੀ ਗੱਲ ਹੈ ਜੀ।
ਹੂੰ ਹੂੰ ਨਹੀਂ ਬਟ ਠੀਕ ਹੈ ਜੀ।
ਹਾਂਜੀ
ਜੇ ਵੀਰੇ ਮੈਂ ਗੱਲ ਕਰਾਂ ਹੁਣ ਇਹਦੇ ਵਿੱਚ ਤੁਸੀਂ ਹਾਈਡ੍ਰੋਲਿਕ ਸਿਸਟਮ ਦੇ ਰੱਖਿਆ 20 ਤਵੀਆਂ ਦੇ ਵਿੱਚ, ਨਾਨ ਹਾਈਡ੍ਰੋਲਿਕ ਵੀ ਹੁੰਦੀਆਂ ਕਿ
ਹਾਂਜੀ।
ਨਹੀਂ, ਨਹੀਂ, ਜਿਵੇਂ ਮਾਡਲ ਦੇ ਹਿਸਾਬ ਨਾਲ ਇਹ ਕੰਪੈਕਟ ਮਾਡਲ ਹੈ ਸਾਡਾ ਜਿਹੜਾ ਤੁਸੀਂ ਹੁਣ ਦਿਖਾ ਰਹੇ ਹੋ, ਇਹ ਹਾਈਡ੍ਰੋਲਿਕ 'ਚ ਹੀ ਆਊਗਾ।
ਸੈੱਟ ਕੋਈ ਫਿਕਸ ਨੇ ਵੀ ਇਹ ਹਾਈਡ੍ਰੋਲਿਕ? ਇਹ ਕੰਪੈਕਟ ਮਾਡਲ ਹੈ। ਠੀਕ ਹੈ ਜੀ।
ਜੇ ਸਿੰਪਲ ਚ ਲੈਣਾ ਤਾਂ ਸਾਡਾ ਬੀਮ ਹਾਈਟ ਹੁੰਦਾ ਮਾਡਲ, ਇਹ ਬੀਮ ਮਾਡਲ ਹੁੰਦਾ।
ਠੀਕ ਹੈ ਜੀ।
ਜੇ ਕੋਈ ਚਾਹੁੰਦਾ ਵੀ ਸਾਨੂੰ ਐਸੇ ਤੇ ਜੈਕ ਲਾ ਦਿਓ ਤਾਂ ਐਸੇ ਤੇ ਵੀ ਆਉਂਦਾ, ਉਹ ਬੀਮ ਹਾਈਡ੍ਰੋਲਿਕ ਹੁੰਦਾ, ਉਹ ਜੈਕ ਤੇ ਹੋ ਜਾਣਗੇ ਸੇਮ ਆਹੀ।
ਬਸ ਉਹ ਜੈਕ ਤੇ ਹੋ ਜਾਣਗੀਆਂ। ਇੱਕ ਵੀਰੇ ਮੰਨ ਲਓ weight ਵਗੈਰਾ ਕੀ ਰਹਿਣ ਵਾਲਾ ਮੰਨ ਲਓ?
weight ਜਿਵੇਂ ਆਮ ਆਪਣੀ ਦੇਖੋ, ਜੇ ਗੱਲ ਕਰੀਏ 20 ਤਵੀਆਂ ਦੀ, ਹੁਣ ਆਹ 20 ਤਵੀਆਂ ਤੁਸੀਂ ਕੰਪੈਕਟ ਮਾਡਲ ਜਿਹੜੀਆਂ ਹੁਣੇ ਦਿਖਾਈਆਂ, ਇਹਦੇ ਵਿੱਚ 10 ਕੁਇੰਟਲ 60 ਕਿਲੋ ਵਜਨ ਹੈ, 60 ਕਿਲੋ।
ਹਾਂਜੀ, 10 ਕੁਆਂਟਲ 60 ਕਿਲੋ। ਹਾਂਜੀ ਹਾਂਜੀ, ਇਹਦੇ ਵਿੱਚ 9 ਕੁਆਂਟਲ ਹੈ।
ਹੁਣ ਜੇ ਸਿੰਪਲ ਵਾਲੀਆਂ ਲਓਗੇ ਤਾਂ ਇਹਦੇ ਵਿੱਚ 9 ਕੁਇੰਟਲ ਵਜਨ ਹੋਊਗਾ।
ਤੇ ਵੀਰੇ ਇੱਕ ਜਿਹੜਾ ਆਪਣਾ ਕਹਿ ਸਕਦੇ ਆ ਵਿੱਚ ਜਿਹੜਾ ਤਵਾ ਲੱਗਦਾ, ਇਹ ਕੀ weight ਦਾ ਲੱਗਦਾ, ਕਿਹੜੀ ਕੁਆਲਿਟੀ ਦਾ ਲੱਗਦਾ ਜੀ?
ਹਾਂਜੀ, ਇਹ 24 ਇੰਚੀ ਤਵਾ ਹੈ ਜੀ, 10 ਕਿਲੋ ਦਾ weight ਹੈ ਇਹਦਾ ਤਵੇ ਦਾ।
ਠੀਕ ਹੈ ਜੀ।
ਇਹ ਡਬਲ ਗੈਂਡੇ ਦਾ ਤਵਾ, ਹਾਈ ਕਾਰਬਨ ਕੁਆਲਿਟੀ ਹੈ ਜੀ ਇਹਦੀ।
ਠੀਕ ਹੈ ਜੀ।
ਹਾਂਜੀ, ਇਹਦੇ ਵਿੱਚ ਚੌਰਸ ਲੱਠ ਹੈ। ਪਹਿਲਾਂ ਪੈਪ ਹੁੰਦੀ ਸੀਗੀ, ਹੁਣ ਪੈਪ ਖਤਮ ਕਰਤੀ, ਇਹਦੇ ਵਿੱਚ ਚੌਰਸ ਲੱਠ ਹੈ।
ਠੀਕ ਹੈ ਜੀ। ਇਹਦੇ ਵਿੱਚ
ਹਾਂਜੀ, ਲੱਠ ਪਲੱਸ ਚੌਰਸ, ਬੈਰਿੰਗ ਵੱਡਾ ਹੈ, 33215 ਨਵਾਂ ਬੈਰਿੰਗ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਮੰਨ ਲਓ ਕੰਪਲੀਟ ਸੈੱਟ ਹੁੰਦਾ ਕਿ ਮਗਰਲਾ ਜਿਹੜਾ ਉਹ ਆਪਣਾ ਹਿੱਸਾ ਕਹਿੰਦੇ ਨੇ ਉਹ ਨਹੀਂ ਦਿੰਦੇ ਤੁਸੀਂ ਨਾਲ?
ਨਹੀਂ, ਅਸੀਂ ਕੰਪਲੀਟ ਦਿੰਨੇ ਆ, ਹਿੱਸਾ ਤੁਸੀਂ ਨਹੀਂ ਲੈਣਾ ਅਸੀਂ ਵਿੱਚੋਂ ਮਾਈਨਸ ਕਰ ਦਿੰਨੇ ਆ। ਮਹਿੰਗਾ ਸਸਤਾ ਲੈਣਾ ਤਾਂ ਉਹ ਵੀ ਉਸ ਹਿਸਾਬ ਨਾਲ ਹੋ ਜਾਂਦਾ।
ਠੀਕ ਹੈ।
ਸਾਡਾ ਜਿਹੜਾ ਪਹਿਲਾ ਪ੍ਰੈਫਰ ਰੇਟ ਹੁੰਦਾ ਬਿਨਾਂ ਟਾਇਰ ਹਿੱਸੇ ਤੋਂ ਹੁੰਦਾ।
कृषि दफ्तर एक्सपो में पहुंचे हमारे सभी किसान भाइयों का एस्कॉर्ट कुबोटा की तरफ से मैं हाफिज बहुत बहुत स्वागत करते हैं।
ਤੁਸੀਂ ਜਿੰਨੇ ਵਾਲਾ ਲਵਾਉਣਾ ਓਨੇ ਵਾਲਾ ਲਵਾ ਕੇ ਉਹ ਵਿੱਚ ਐਡ ਹੋ ਜੂ, ਤੁਹਾਡੇ ਕੋਲੇ ਪਿਆ ਤਾਂ ਅਸੀਂ ਉਹ ਵਿੱਚ ਫਿੱਟ ਕਰ ਦਾਂਗੇ, ਸਾਨੂੰ ਉਸ ਚੀਜ਼ ਤੋਂ ਕੋਈ ਦਿੱਕਤ ਨਹੀਂ ਗੀ।
ਠੀਕ ਹੈ ਜੀ।
और बहुत सारी मस्ती करने वाले हैं यहाँ पे
ਇੱਥੇ ਅੱਜ ਆਪਣੇ ਕੋਲੇ ਕਿੰਨੇ ਸੈੱਟ ਹੈ ਜੀ? ਇੱਕ ਤਾਂ ਆ ਆ ਗਿਆ, ਆ 20 ਡਿਸਕ ਦਾ ਆ ਗਿਆ, ਇਹ ਹੈਗਾ
लोग हमें देख भी रहे हैं।
ਇਹ 18 ਦਾ ਜੀ,
ਇਹ 18 ਦਾ ਜੀ।
भैया आ जाओ, इधर आ जाओ,
ਉਹ
ਉਹ ਵਾਲਾ ਕਿੰਨੇ ਦਾ?
आइए भैया मेरे पास
ਉਹ 32 ਡਿਸਕ
32 ਤਵੀਆਂ
आ जाओ।
ਦਾ ਤੁਸੀਂ
ਫੋਲਡਿੰਗ।
भैया वीडियो मेरी मत
ਫੋਲਡੇਬਲ।
ਹਾਂਜੀ
बनाना, मेरी यूट्यूब पर मिल जाती है।
ਤੇ ਇੱਕ ਵੀਰੇ ਪਹਿਲਾਂ ਤਾਂ ਹੁੰਦਾ ਸੀ ਮੈਨੂੰ ਲੱਗਦਾ ਐਂਗਲਾਂ ਦੇ ਉੱਤੇ ਆਉਂਦੀਆਂ ਹੁੰਦੀਆਂ ਸੀ ਤਵੀਆਂ, ਬਹੁਤ ਪਹਿਲਾਂ ਦੀ ਗੱਲ ਹੈ।
आइए आइए मेरे पास इधर भैया आप भी आ जाइए,
ਹਾਂਜੀ,
ਤੇ ਅੱਜ ਦੇ ਟਾਈਮ 'ਚ ਤੁਸੀਂ ਆ ਬੀਮ ਤੇ ਬਣਾਈਆਂ ਤਾਂ ਉਹ ਮੈਨੂੰ ਐਂ ਲੱਗਦਾ ਜਿਵੇਂ ਗਾਰਡਰ ਟਾਈਪ ਹੋ ਗਿਆ।
दीदी आप भी आ जाओ।
ਉਹ ਸਾਰੀ ਪਲੇਟ ਕਟਿੰਗ ਹੈ ਜੀ, ਸਾਰਾ ਲੇਜ਼ਰ ਤੇ ਕਟਿੰਗ ਹੋ ਕੇ ਚੈਸੀ ਵਾਂਗੂ ਬਣਾਇਆ ਹੋਇਆ ਹੈ।
हाँ ये प्यारा सा छोटा भाई मेरा, भाई आ जाओ, तुम भी आ जाओ। थोड़ी सी मस्ती करते
ਠੀਕ ਹੈ ਜੀ।
ਆਹ ਜਿਹੜੀ ਚੀਜ਼ ਹੈ ਨਾ, ਤੁਹਾਨੂੰ ਮੈਂ
हैं, मेले का मजा लेते हैं।
ਹਾਂ
ਕਲੋਜ਼ ਤੋਂ ਦੱਸ ਦਿੰਦਾ,
भाई डर के बाद
ਹਾਂਜੀ
ਆਹ ਜਿਹੜੀ ਚੈਸੀ ਹੈ
भाई काटना कोई नहीं, मैं टेंशन ना लो।
ਹਾਂਜੀ,
ਇਹ ਸਾਰੀ ਲੇਜ਼ਰ ਤੇ ਕਟਿੰਗ ਹੋ ਕੇ ਤੇ ਸਾਰੀ ਚੈਸੀ ਵਾਂਗੂ ਬਣਾਈ ਹੋਈ ਹੈ।
आओ जी, और कौन आएगा भाई? दूर से देखने में
ਆਹ
ਠੀਕ ਹੈ,
फायदा नहीं, इधर आ जाओ,
ਸਾਰਾ ਵੈਲਡ ਹੋਇਆ ਹੋਇਆ ਹੈ, ਆਹ ਚੀਜ਼ ਸਾਰੀ ਮਿਗ
ਠੀਕ ਹੈ ਜੀ। ਵੈਲਡ ਹੋਇਆ
मजा यहाँ आएगा। आ जाओ आ जाओ
ਵੈਲਡ ਹੈ, ਨਹੀਂ ਲੱਗਦਾ ਜੀ।
ਪਰ ਪਤਾ ਨਹੀਂ ਲੱਗਦਾ। ਤੇ ਇਹ ਜਿਹੜੇ ਟਾਇਰ ਹੈ ਇਹ ਵੀਰੇ ਆਪ ਪਾਏ ਆ ਕਿ ਕਿਸੇ ਨੇ ਸ਼ੌਂਕ ਨਾਲ ਪਵਾਏ ਆ?
आ जाओ आ जाओ।
ਇਹ ਸਾਡੇ ਕੋਲ ਆਏ, ਸਾਡੇ ਕੋਲੇ 6-7 ਤਰੀਕੇ ਦੇ ਟਾਇਰ ਹੁੰਦੇ ਆ,
अरे कोई चक्कर नहीं करा,
ਠੀਕ ਹੈ ਜੀ।
ਜਿਹੜੇ ਤੁਸੀਂ ਪਸੰਦ ਕਰੋਗੇ ਉਹ ਪਾ ਦਾਂਗੇ, ਜਿੰਨੇ ਵਾਲੇ ਆਖੋਗੇ ਓਨੇ ਵਾਲੇ ਪਾ ਦਾਂਗੇ।
किसानों में तो
25,000 ਦੇ ਹੁਣ ਆਹ ਟਾਇਰ 32,000 ਦੇ ਆ, ਦੋ ਟਾਇਰ ਦੋ ਰਿਮ, ਠੀਕ ਹੈ ਜੀ, ਟਿਊਬਲੈਸ ਹੈਗੇ, ਰੇਡੀਅਲ ਟਾਇਰ ਇਹ
32,000 ਦੇ ਇਕੱਲੇ ਟਾਇਰ ਹੈ। ਠੀਕ ਹੈ ਜੀ।
आओ सर आप
32,000 ਦੇ। ਤੁਸੀਂ
ਠੀਕ
छोटी सी बढ़िया सी गेम।
25,000 ਦੇ ਪਾਉਣੇ 25 ਹੈਗੇ, 40,000 ਵਾਲੇ ਵੀ ਹੈਗੇ ਸਾਡੇ ਕੋਲ।
ਠੀਕ ਹੈ ਜੀ। ਇਹਦੇ ਵਿੱਚ
ਹਾਂਜੀ,
आइए सर आप आइए।
ਵੀਰੇ ਗਰੰਟੀ ਕੀ ਰਹਿੰਦੀ ਵੀ ਤਵਾ ਵਗੈਰਾ ਟੁੱਟ ਜੇ ਜਾਂ?
2 ਇੰਚ 2 ਸਾਲ ਦੀ ਤਾਂ ਤਵੇ ਦੀ ਹੈ, ਬੈਰਿੰਗ ਦੀ 2 ਸਾਲ ਦੀ ਹੈ, ਓਵਰਆਲ ਹਰ ਚੀਜ਼ ਦੀ 1 ਸਾਲ ਦੀ ਹੈ, ਜੈਕਾਂ ਦੀ 2 ਸਾਲ ਦੀ ਹੈ।
ਜੈਕਾਂ ਦੀ 2 ਸਾਲ ਦੀ ਹੈ।
ਹਾਂਜੀ,
ਠੀਕ ਹੈ ਜੀ। ਇਧਰਲੀ ਸਾਈਡ ਆਪਣੇ ਆ ਗਏ, ਉਸ ਤੋਂ ਬਾਅਦ ਤੋਤੇ ਆ ਗਏ ਤੇ
गोल गोल घूम रहे। आओ सर आओ आप।
ਇੱਕ ਡਾਇਨਾਸੌਰ ਹੋਰ ਰਹਿ ਗਈਆਂ ਤਵੀਆਂ, ਆਪਾਂ ਉਹ ਵੀ ਦਿਖਾ ਦਈਏ।
ਉਧਰ ਚਲ। ਅੱਛਾ ਜੀ। ਇਹ ਮਾਡਲ ਕਿਹੜਾ ਵੱਜਦਾ ਜੀ? ਆਹ ਵਾਲਾ
ਇਹ ਹਾਰਸ ਮਾਡਲ।
अच्छा आ जाओ जी, आ जाओ सामने आ जाओ।
ਹਾਰਸ ਮਾਡਲ। ਠੀਕ ਹੈ ਜੀ।
ਹਾਂਜੀ
आपने घूम लिया सारा स्टॉल वॉल देख लिए?
ਇਹ ਤੁਸੀਂ ਸ਼ੇਪ ਵੀ ਨਾਲ ਲੇਜ਼ਰ ਕਟਿੰਗ ਤੇ ਹੀ ਹੁੰਦੀ ਹੈ ਮੰਨ ਲਓ
ਹਾਂਜੀ ਹਾਂਜੀ, ਇਹ ਡਾਇਨਾਸੌਰ ਮਾਡਲ ਹੈ।
ਇਹ ਵਾਲਾ ਜੀ।
ਹਾਂਜੀ, ਇਹ ਪਹਿਲਾਂ ਦੂਜੀ ਡਿਜ਼ਾਈਨ ਸੀਗਾ, ਹੁਣ
है ना, आराम से
ਠੀਕ
ਥੋੜੀ ਜਿਹੀ ਮੋਡੀਫਿਕੇਸ਼ਨ ਕਰੀ ਹੈ ਇਹਦੀ, ਇਹ
पानी भी करा देंगे।
ਠੀਕ ਠੀਕ ਹੈ ਜੀ।
ਲੇਟੈਸਟ ਹੀ ਹੈ ਜਸਟ ਹੁਣੇ। ਹਾਂਜੀ,
ਤੇ ਇਹ ਵੀ ਹਾਈਡ੍ਰੋਲਿਕ, ਮੰਨ ਲਓ ਹਾਈਡ੍ਰੋਲਿਕ ਤੋਂ ਲੈ ਕੇ ਸਾਰੀਆਂ ਹੀ ਬਣਾਉਣੇ ਆਪਾਂ।
ਇਹ ਵੀ ਹਾਈਡ੍ਰੋਲਿਕ ਹੈ। 14 ਤਵੀਆਂ ਸਾਡੇ ਕੋਲੋਂ ਸਟਾਰਟ ਹੋ ਜਾਂਦੀ ਹੈ।
टाइम का चाय पानी, टाइम का चाय पानी का हो जाए
ਹਾਂਜੀ।
ਸਿੰਪਲ ਲੈ ਲਓ ਭਾਵੇਂ ਹਾਈਡ੍ਰੋਲਿਕ ਲੈ ਲਓ, ਉਹ ਤੁਹਾਡੀ ਮਰਜ਼ੀ ਹੈ।
ਤੇ ਵੀਰੇ ਤੋਤਿਆਂ ਦਾ ਹੁਣ ਟਾਈਮ ਆ ਗਿਆ, ਸੀਜ਼ਨ ਆ ਗਿਆ ਯਾਨੀ ਕਿ ਅਗਲੇ ਬੰਨੇ, ਕਿਉਂਕਿ
अच्छा ये बताओ फिल्म देखते हो?
ਹਾਂਜੀ
ਤੋਤੇ ਆਪਾਂ ਮੰਨ ਲਓ ਹੁਣ ਆ ਗਈ ਝੋਨਾ, ਕਣਕ ਵੱਢੀ ਜਾਣੀ, ਉਦੋਂ ਬਾਅਦ ਤੋਤੇ ਮਾਰਦੇ ਸਾਰੇ ਆਪਣੇ
फिल्म कौन से
ਤੋਤੇ ਮਾਰਨੇ, ਹਾਂਜੀ ਹਾਂਜੀ।
ਏਰੀਏ, ਜਿਵੇਂ ਕਰੜੇ ਵਾਹਨ ਚ। ਇੱਕ ਵੀਰੇ ਇਹ ਵੀ ਸ਼ਿਕਾਇਤ ਆਉਂਦੀ, ਕਹਿ ਦਿੰਦੇ ਆ ਤਵੇ ਇੱਕ ਬਰਾਬਰ ਘੱਟ ਵੱਧ ਘਸਣ ਵਾਲਾ, ਉਹ ਰੌਲਾ ਹੈਗਾ।
कोई तो सारे देखते हैं कॉमेडी
ਸਾਡੀ ਗਰੰਟੀ ਹੈ, ਸਾਡਾ ਸਾਰਾ ਤਵਾ ਇੱਕੋ ਜਿਹਾ ਘਸੂਗਾ।
मूवी
ਪਲੱਸ ਜਿਹੜੀ ਸਭ ਤੋਂ ਮੇਜਰ ਗਰੰਟੀ ਹੈ ਸਾਡੀ, ਜੇ ਤੁਸੀਂ ਮੰਨ ਲਓ ਇੱਕ ਬੰਦਾ 10 ਗੇੜੇ ਲਾਉਂਦਾ ਤਵੀਆਂ ਦੇ
अच्छा, जिसमें मुक्के पड़ते हैं। अच्छा, ये बढ़िया है। चलो फिर एक
ਹਾਂਜੀ,
ਤੇ ਦੂਜਾ ਕੇ ਗੇੜੇ ਗਿਣਦੇ, ਤਾਂ ਸਾਡੀਆਂ ਤਵੀਆਂ ਵਾਹਣ 'ਚ ਛੱਡ ਦਿਓ, ਅਸੀਂ ਆਪੇ ਪੁੱਠੀਆਂ ਲਿਆਵਾਂਗੇ।
मुक्काबाजी नहीं रहना, कबड्डी खेलेंगे। कबड्डी खेलोगे?
ਠੀਕ ਹੈ ਜੀ।
ਵੀ ਇੱਕ ਨੇ ਤਾਂ ਵਾਹਤੀ ਤੇ ਦੂਜਾ ਜੇ ਗੇੜੇ ਗਿਣਦੇ ਤਾਂ
कबड्डी खेलोगे? अच्छा,
ਹਾਂਜੀ,
ਸਾਡੀ ਜ਼ਿੰਮੇਵਾਰੀ ਹੈ।
कबड्डी की सबसे जरूरी चीज क्या होती है?
ਠੀਕ ਹੈ ਜੀ। ਇਹ ਮੰਨ ਲਓ ਕੋਈ ਦਿੱਕਤ ਨਹੀਂ ਆਉਂਦੀ। ਤੇ
ਹਾਂਜੀ ਹਾਂਜੀ
डिफेंस करना, उससे जरूरी।
ਤੋਤਿਆਂ ਦੇ ਅੰਦਰ ਵੀਰੇ ਆਪਾਂ ਜੇ ਮੰਨ ਲਓ ਹੁਣ ਆਹ ਮੇਰਾ 7 ਤੋਤੇ ਆ ਇੱਥੇ ਮੌਕੇ ਤੇ ਨਾ ਫਿਲਹਾਲ,
ਹਾਂਜੀ, 7 ਹੈ।
जी आप बताओ,
ਸੱਤ ਤੋਤੇ ਨੇ, ਇਹਨਾਂ ਦਾ ਕੀ weight ਵੂਟ ਰਹਿ ਜਾਂਦਾ ਜੀ?
ਇਹ 4 ਕੁਇੰਟਲ 15 ਕਿਲੋ ਦੇ ਹੈ।
वो ध्यान नहीं, आप बताओ जी।
4 ਕੁਇੰਟਲ 15 ਕਿਲੋ ਦੇ।
ਇਹ ਚ ਹੌਲੇ ਵੀ ਆਉਂਦੇ ਤੇ ਐਡੂ ਭਾਰੇ ਵੀ ਆਉਂਦੇ
आप खड़े हो, आप भी आ जाओ, आप भी
ਹੈਵੀ ਵੀ
ਆ।
खेलो हमारे साथ,
ਆਉਂਦੇ ਆ।
ਹਾਂਜੀ
ਇੱਕ ਵੀਰੇ ਮੰਨ ਲਓ ਕਈ ਏਰੀਏ 'ਚ ਨਾ ਸ਼ਿਕਾਇਤ ਆ ਜਾਂਦੀ, ਚਲੋ ਮੰਨ ਲਓ ਇਹ ਨਹੀਂ ਲੋਕ ਸੋਚਦੇ ਕਿ ਵੀ ਕਰੜੇ ਵਾਹਨ 'ਚ ਹੋਰ ਤਰੀਕੇ ਦਾ ਸੰਦ ਹੁੰਦਾ ਹੈ, ਰੇਤਲੇ 'ਚ ਹੋਰ ਤਰੀਕੇ ਦਾ ਚੱਲਦਾ ਹੈ।
आ जाओ। आप भी क्यों खड़े हो, आप भी आ जाओ, आपके साथ ही खेलेंगे, आ जाइए। सर जी आप भी क्यों खड़े हो, आ जाओ।
ਹਾਂਜੀ।
आपको अलाउड नहीं है, प्राइज भी नहीं मिलेगा।
ਆਪਾਂ ਤਾਂ ਆਪਣੇ ਤੋਂ ਸੰਦ ਲੈ ਜਾਂਦਾ ਜੀ ਅਗਲਾ ਖਰੀਦ ਕੇ, ਇਹ ਚੀਜ਼ ਨਹੀਂ ਦੱਸਦਾ ਹਨਾ। ਮੈਂ ਕਈਆਂ ਦੇ ਕਮੈਂਟ ਪੜ੍ਹੇ ਪਿਛਲੀ ਵੀਡੀਓ ਦੇ ਅੰਦਰ, ਕਈ ਤਾਂ ਉਸੇ ਸੰਦ ਤੋਂ ਸੰਤੁਸ਼ਟ ਨੇ, ਕਈ ਨਹੀਂਗੇ।
कबड्डी खेलनी है अपने को, जगह है ना खुली अपने पास।
ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਜਾਂ ਤਾਂ ਉਹ ਆਪਦੀ ਰਿਕੁਆਇਰਮੈਂਟ ਦੱਸਣ ਜਾਣਗੇ?
कबड्डी की सबसे जरूरी चीज क्या होती है? रेड मारनी। रेड में सबसे जरूरी क्या होता है?
ਮੇਨ ਆਈ ਹੁੰਦੀ ਹੈ, ਦੋ ਚੀਜ਼ਾਂ ਹੁੰਦੀਆਂ।
ਹਾਂਜੀ,
ਇੱਕ ਤਾਂ ਸਾਰਿਆਂ ਤੋਂ ਵੱਡੀ ਗੱਲ ਹੁੰਦੀ ਹੈ ਤੁਹਾਡੇ ਕੋਲੇ ਟਰੈਕਟਰ ਹਾਰਸ ਪਾਵਰ ਕਿੰਨਾ ਹੈ।
रेड में सबसे जरूरी क्या होता है? फुर्ती। और
ਹੁਣ ਜੇ ਤੁਹਾਡੇ ਕੋਲ ਟਰੈਕਟਰ ਦਾ 65
ਠੀਕ ਹੈ ਜੀ।
फुर्ती नहीं मार, आते सांस का कुछ
ਹਾਰਸ ਪਾਵਰ ਹੈ ਤਾਂ
ਹਾਂਜੀ
नहीं
ਤੋਤੇ ਤੁਸੀਂ 7 ਪਾਉਂਦੇ ਹੋ ਜਾਂ 5 ਪਾਉਂਦੇ ਹੋ,
ਹਾਂਜੀ
ना, कबड्डी कबड्डी बोलना भी तो पड़ता है, सांस भी तो फूलती
ਤਾਂ it means ਆ ਹੋਗਾ ਤੁਹਾਡੇ ਕੋਲੇ ਲੋਡ ਓਵਰ ਹੈ ਲੇਕਿਨ ਸਮਾਨ ਛੋਟਾ ਹੈ, ਤਾਂ ਉਹ
ਹਾਂਜੀ,
है।
ਆਟੋਮੈਟਿਕ ਹੀ ਟੁੱਟੂਗਾ।
ਠੀਕ ਹੈ ਜੀ।
हाँ, बस यही यही कबड्डी खेलते हैं आप, किसी को पलटना नहीं, रेड नहीं मारनी, डिफेंस
ਨਜ਼ਾਰਾ ਤਾਂ ਫੇਰ ਆਊ ਨਾ ਜੇ ਬੰਦੇ ਨੂੰ ਬੰਦੇ ਦਾ ਹੱਥ ਫੜਾਓ, ਜੇ ਬੰਦੇ ਨੂੰ ਜਵਾਕ ਦਾ ਹੱਥ ਫੜਾਓ ਤਾਂ ਮਿੰਟ 'ਚ ਖਿੱਚ ਲੂਗਾ, ਉਹ ਗੱਲ ਹੈ।
ਖਿੱਚ ਲੇਗਾ ਜੀ।
ਹੁਣ ਜੇ
आप
ਠੀਕ ਹੈ ਜੀ।
ਇਹ ਜਿਵੇਂ 7 ਤੋਤੇ 55 ਹਾਰਸ ਪਾਵਰ ਵਾਸਤੇ ਬਣੇ ਹੋਏ ਹੈ,
कबड्डी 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 नहीं करना।
7 ਤੋਂ ਤੇ 55।
55 ਮਗਰ ਚਲਾਉਂਗੇ ਤਾਂ ਟਰੈਕਟਰ ਨੂੰ ਵੀ ਪਤਾ ਲੱਗੂਗਾ ਤੇ ਹਲ ਵੀ ਸਹੀ ਚੱਲਣਗੇ।
आप कहाँ पे आए हैं?
ਜੇ ਵੱਡਾ ਕਰੋਗੇ ਤਾਂ ਆਟੋਮੈਟਿਕ ਨੁਕਸਾਨ ਹੋਊਗਾ ਇਹਦਾ।
हिसार मेले में आए हो। हिसार मेले में कहाँ पे आए हो?
ਵੱਡਾ ਪੁਆਇੰਟ ਆ ਹੁੰਦਾ ਜੀ।
ਜੇ ਵੀਰੇ ਆਪਾਂ ਇਹਦੇ ਵਿੱਚ ਹੌਲੇ ਲੈ ਲੈਨੇ ਆ, ਉਹ ਰੇਤਲੇ ਵਾਹਨ ਚ ਚੱਲਣਗੇ ਕਿ ਕਰੜੇ ਵਾਹਨ ਚ?
देखो जरा पीछे लिखा हुआ बहुत बड़ा बड़ा, एस्कॉर्ट कुबोटा के स्टॉल पे।
ਦੇਖੋ, ਵਾਹਣ ਬਹੁਤ ਤਰੀਕੇ ਦੇ ਹੁੰਦੇ ਆ।
यहाँ पे क्या क्या है?
ਇੱਕ ਤਾਂ ਹੁੰਦੇ ਜਮਾ ਰੇਤੇ, ਜਿਵੇਂ ਸਾਡੇ ਰਾਜਸਥਾਨ 'ਚ ਹੁੰਦਾ, ਇੱਕ ਹੁੰਦੇ
ਹਾਂਜੀ ਹਾਂਜੀ,
पावर ट्रैक है, फार्म
ਦਰਮਿਆਨੇ,
ਦਰਮਿਆਨੇ,
ट्रैक
ਇੱਕ ਪੱਕੇ।
ਇੱਕ ਪੱਕੇ ਆ ਗਏ ਜੀ।
ਦੇਖੋ, ਆਪਣਾ ਜਿਹੜਾ ਏਰੀਆ ਉਹ ਦਰਮਿਆਨੇ ਵਾਹਣ ਦਾ ਹੈ, ਪੱਕੇ ਵਾਹਣ ਕਿਤੇ ਕਿਤੇ ਹੀ ਹੈ।
फार्म पावर भी है, ठीक है। आप तीनों में से, हाँ प्रोमैक्स भी
ਹਾਂਜੀ,
ਇਹ 1.25 ਇੰਚੀ 'ਚ ਬਣੇ ਹੋਏ ਆ।
है।
ਠੀਕ ਹੈ ਜੀ।
आपको कुबोटा नजर आ रहा है।
ਇਹ ਨਾ ਭਾਰਿਆਂ 'ਚ ਤੇ ਨਾ ਹੌਲਿਆਂ 'ਚ। ਇਹਦੀ ਟੈਨ ਨਾ 1.25 ਇੰਚੀ ਮੋਟੀ ਲੱਗੀ ਵੀ ਹੈ,
अच्छा जी, देखो पावर ट्रैक लिखा फार्म
ਠੀਕ ਹੈ ਜੀ।
ਇਦੋਂ ਪਤਲੀ 1 ਇੰਚੀ ਆਉਂਦੀ, ਇਦੋਂ ਮੋਟੀ 1.5 ਇੰਚੀ ਆਉਂਦੀ ਹੈ।
और इधर लिखा फार्म पावर।
ਠੀਕ ਹੈ ਜੀ।
ਇਹ ਦਰਮਿਆਨੇ ਵਾਸਤੇ ਹੈ, ਜਿਵੇਂ ਮਰਜ਼ੀ ਵਾਹੀ ਆ, ਉਹਨਾਂ ਨੂੰ ਕੁਝ ਨਹੀਂ ਹੁੰਦਾਗਾ।
आपने पावर ट्रैक,
ਠੀਕ ਹੈ ਜੀ।
फार्म पावर में से एक शब्द कोई
55 ਹਾਰਸ ਪਾਵਰ ਲਈ, 55
ਠੀਕ ਹੈ ਜੀ।
जैसे आप
60 ਹਾਰਸ ਪਾਵਰ
ਤੇ
कबड्डी में कबड्डी
ਲਈ।
ਜੇ ਆਪਾਂ ਲੈਨੇ ਆ ਜੀ ਕਰੜੇ ਵਾਹਣ ਵਾਸਤੇ, ਉਹਦੇ ਵਾਸਤੇ ਮਾਡਲ ਹੈਵੀ ਬਣੇਗਾ।
कबड्डी बोलते हो, यही शब्द आपको बोलना है।
ਉਹਦੇ ਵਾਸਤੇ ਮਾਡਲ ਹੁਣ MP ਜਾਂਦਾ ਸਾਡਾ, ਮਹਾਰਾਸ਼ਟਰ ਜਾਂਦਾ, ਤਮਿਲਨਾਡੂ, ਕਰਨਾਟਕਾ ਬਾਹਰ ਜਾਂਦਾ, ਉਹ ਅਸੀਂ 1.5 ਇੰਚੀ ਦਿੰਦੇ ਆ।
Power track power track power track power track power track power track ये बोलते जाना। जिसने सबसे लंबी देर के लिए बोला, मैं टाइम नोट करूंगा, वो जीत जाएगा, वो इनाम पाएगा।
ਠੀਕ ਹੈ ਜੀ। ਤੇ ਇਹ ਵੀਰੇ 7 ਤੋਤਿਆਂ ਦਾ ਪ੍ਰਾਈਸ ਜ਼ਰੂਰ ਦੱਸੋ, ਕਿਉਂਕਿ ਇੱਕ ਵਾਰੀ ਤਾਂ ਮੰਨ ਲਓ ਉਹ
ठीक है जी,
ਇਹ 7
ਹੋ ਗਿਆ ਨਾ
कौन शुरू करेगा बताओ?
ਤੋਤੇ 1.25 ਇੰਚੀ ਟੈਂਚ ਲਮਸਮ 50,000 ਰੁਪਏ ਦਾ ਸੈੱਟ ਹੈ।
वही तो देख रहे, जहां सांस फूल गया
50,000 ਦਾ।
ਹਾਂਜੀ, ਬਾਕੀ ਜੇ ਜਿਵੇਂ ਮਾਡਲ ਤੁਸੀਂ ਸਿੰਪਲ ਲੈ ਲਓਗੇ ਹਿੱਚਾਂ ਤਾਂ
वहां टाइम खत्म। आ जाओ, आपके साथ ही खेलेंगे, आ जाओ।
ਹਾਂਜੀ,
ਘਟ ਜੂਗਾ, ਜੇ ਤੁਸੀਂ ਆਖੋ ਵਿਚਾਲੇ ਪੈਪ ਲਾਉਣੀ ਹੈ ਵੱਧ ਜੂਗਾ।
सांस ही तो देखनी है।
ਆ ਫਰੇਮ
ठीक है जी, कौन आना शुरू
ਉਹ ਤਾਂ
ਐਂਗਲ ਦਾ ਲੈਣਾ
करेगा?
ਫੈਂਸੀ ਬਣਾਉਣਾ ਵੀਰੇ, ਜਿੰਨਾ ਮਰਜ਼ੀ
जो सबसे ज्यादा
ਉਹ ਤੁਹਾਡੇ ਤੇ
ਬਣਾ ਲਓ ਉਹਦਾ ਕੰਮ।
लंबा बोल गया वो विनर।
ਮੋਡੀਫਿਕੇਸ਼ਨ ਹੈਗੀ, ਸਾਡੇ ਨੰਬਰਾਂ ਤੇ ਤੁਸੀਂ ਕਾਲ ਕਰ ਲਓ ਤੇ
आ जाओ,
ਠੀਕ ਹੈ ਜੀ।
ਉਹ ਨੰਬਰ ਤੋਂ ਜੋ ਮੋਡੀਫਿਕੇਸ਼ਨ ਲੈਣੀ ਉਹ ਲੈ ਸਕਦੇ ਹੋ।
क्या बोलोगे? पावर ट्रैक, फार्म ट्रैक या फार्म पावर?
ਤੇ ਹੁਣ ਆ ਜਾਈਏ ਹਲਾਂ ਦੇ ਉੱਤੇ, ਹਨਾ ਜੀ।
ਹਾਂਜੀ,
ਹਲ ਆ ਆਪਣੇ ਕੋਲੇ ਮੈਨੂੰ ਤਾਂ 11 ਹਲ ਨੇ ਮੌਕੇ।
ਇਹ 11 ਹੈ ਮੌਕੇ ਤੇ
एस्कॉर्ट कुबोटा बोलना
ਹਾਂ, 11
ਆਪਣੇ ਕੋਲੇ।
पड़ेगा पूरा।
ਨੇ। ਇਹਦੇ ਵਿੱਚ ਆਪਾਂ ਵੀਰੇ 11 ਤੋਂ ਸ਼ੁਰੂ ਕੀਤਾ ਕਿ 9
हाँ वो नहीं, प्राइवेट लिमिटेड मत बोलना, एस्कॉर्ट
ਨਹੀਂ,
ਵੀ ਬਣਾ ਰਹੇ ਹਾਂ?
कुबोटा बोल देना।
7 ਤੋਂ 7 ਵੀ ਹੈਗੇ ਆ, 5 ਵੀ ਬਣਾਏ ਆ ਨਿੱਕੇ ਟਰੈਕਟਰਾਂ ਵਾਸਤੇ, ਬਾਗ ਵਾਲਿਆਂ ਵਾਸਤੇ।
7 ਤੋਂ ਸ਼ੁਰੂ ਕੀਤਾ। ਠੀਕ ਹੈ ਜੀ।
स्टॉल किसका है?
5 ਤੋਂ ਲੈ ਕੇ 25 27 ਦੇ ਹੀ ਬਣਾਤੇ ਅਸੀਂ।
नहीं, ये एस्कॉर्ट कुबोटा का
ਠੀਕ ਹੈ ਜੀ।
ਠੀਕ ਹੈ ਜੀ, ਬਾਕੀ ਟਰੈਕਟਰ ਦੇ ਹਾਰਸ ਪਾਵਰ ਜਿੰਨੇ
स्टॉल है।
ਫੋਲਡੇਬਲ।
ਸਾਰੇ ਬਣਾ ਰਹੇ ਇੱਕ ਵੀਰੇ, ਮੰਨ ਲਓ ਹਲਾਂ ਦੇ ਵਿੱਚ ਨਾ ਇੱਕ ਬਹੁਤ ਦਿੱਕਤ ਆਉਂਦੀ ਮੇਜਰ ਜੀ, ਮੰਨ ਲਓ ਜਦੋਂ ਟਰੈਕਟਰ ਨੂੰ ਨਾ ਯੱਕ ਦੇ ਨੇ ਫੜ ਲੈਂਦੇ, ਯੱਕ ਦੇ ਨੇ।
ਸਾਰੇ ਫੋਲਡਿੰਗ, ਹਾਈਡ੍ਰੋਲਿਕ। ਠੀਕ ਹੈ ਜੀ।
ਉਹ ਦਿੱਕਤ ਆਪਣੇ ਹੈ ਕਿ ਤੇ ਜਿਹੜੀ ਇੱਕ ਨਾ ਕਈ ਹਲ ਸੰਘਣੇ ਹੁੰਦੇ ਨੇ, ਉਹ ਮਾਲ ਭਰ ਜਾਂਦੇ ਨੇ, ਉਹ ਵੀ ਦਿੱਕਤ ਹੈ?
ਨਹੀਂ ਹੈ ਨਹੀਂ ਗੀ ਜੀ। ਭਰਦੇ ਹੁੰਦੇ ਆ। ਉਹ ਹੈ ਨਹੀਂ ਕਿ। ਦੇਖੋ, ਮੈਂ ਤੁਹਾਨੂੰ ਇੱਕ ਸਾਫ਼ ਜੀ ਗੱਲ, ਕਲੀਅਰ ਜੀ ਗੱਲ ਦੱਸਦਾ, ਇਹ 'ਚ ਦੋ ਮਾਡਲ ਆਉਂਦੇ ਆ, ਇੱਕ ਇਹ ਗੋਲ ਟਾਇਨ ਦਾ ਹੈ, ਇੱਕ ਕਈ ਲੋਕ ਪਸੰਦ ਕਰਦੇ ਸਿੱਧੀ ਟਾਇਨ ਦਾ।
ਠੀਕ ਹੈ ਜੀ।
ਸਾਡੇ ਕੋਲੇ ਦੋਨੇ ਮਿਲ ਜਾਣਗੇ, ਸੀ ਟਾਈਪ ਵੀ ਤੇ ਸਿੱਧੀ ਵੀ।
ਠੀਕ ਹੈ ਜੀ।
ਠੀਕ ਹੈ, ਲੇਕਿਨ ਸਿੱਧੇ ਟਾਇਨ ਵਾਲੇ 'ਚ ਇੱਕ ਪ੍ਰੋਬਲਮ ਭਰਨ ਦੀ ਵੱਧ ਆਉਂਦੀ ਹੈ, ਲੇਕਿਨ ਗੋਲ ਦੇ ਵਿੱਚ ਭਰਨ ਦੀ ਪ੍ਰੋਬਲਮ ਸਿੱਧੇ ਵਾਲੇ ਫੇਰ ਵੀ ਬਾਹਲੇ ਕਚਰੇ 'ਚ ਭਰ ਜਾਣਗੇ, ਇਹ ਨਹੀਂ ਭਰਦੇਗੇ।
ਭਰਨ ਦੀ ਨਹੀਂ ਆਉਂਦੀ। ਤੇ ਇਹ ਵੀਰੇ ਕਿੰਨੇ weight 'ਚ ਹੈ ਜਿਹੜੇ ਆਪਣੇ ਕੋਲੇ ਮੌਕੇ ਤੇ?
ਇਹ ਮੌਕੇ ਤੇ ਪਏ ਆ, ਇਹ 3 ਕੁਇੰਟਲ 15 20 ਕਿਲੋ ਪਏ ਨੇ।
ਇਹ ਵੀ ਦਰਮਿਆਨੇ ਵਾਹਨ 'ਚ ਚੱਲਣ ਦੀ ਜੇ ਹਾਰਡ ਲਈਏ ਤਾਂ ਮੰਨ ਲਓ ਉਹਦੇ ਵਿੱਚ ਇਹ ਹੋਏਗਾ ਠੀਕ ਹੈ, weight ਵੱਧ ਜਾਏਗਾ।
ਇਹ ਦਰਮਿਆਨੇ ਵਾਹਨ। ਇਹ 1.25 ਇੰਚੀ ਟੈਨ ਚ ਆ ਜਾਊਗਾ। weight ਵੱਧ ਜਾਊਗਾ, ਟੈਨ ਮੋਟੀ ਹੋ ਜਾਊਗੀ।
ਟੈਨ ਮੋਟੀ ਹੋ ਜਾਏਗੀ। ਇੱਕ ਆਪਣਾ ਰਹਿ ਗਿਆ ਜੀ ਆ ਸਬ ਸੋਇਲਰ ਜਿਹਨੂੰ ਕਹਿੰਦੇ।
ਸਬ ਸੋਲਰ ਤਹਿ ਤੋੜ ਕਹਿ ਦਈਏ, ਸਿੰਗਲ ਲੱਤ ਆਖਦੀ ਹੈ।
ਹਾਂਜੀ, ਇਹਦੀ ਬਹੁਤ ਲੋੜ ਪੈ ਗਈ ਸਾਡੇ ਏਰੀਏ 'ਚ ਕੋਈ ਖਾਸ ਕਰਕੇ, ਕਿਉਂਕਿ ਪਾਣੀ ਖੜਦੇ ਨੇ।
ਪਾਣੀ ਖੜਦਾ ਹੈ, ਪਾਣੀ ਜ਼ਮੀਨਾਂ ਪੀਂਦੀਆਂ ਨਹੀਂ ਗੀਆਂ।
ਕਰੜਾ ਵਾਹਣ ਹੈ ਜੀ।
ਕਰੜਾ ਵਾਹਣ ਹੈ, ਇਹ ਉੱਥੇ ਕੰਮ ਦਿੰਦਾ। 55 ਹਾਰਸ ਪਾਵਰ ਟਰੈਕਟਰ ਮਗਰ ਚੱਲਦਾ ਹੈ, 30 ਤੋਂ 32 ਇੰਚੀ ਡੂੰਘਾ ਲੱਗ ਜਾਂਦਾ ਹੈ।
30 ਤੋਂ 32 ਇੰਚ ਜਿਹੜਾ ਡੂੰਘਾ ਠੀਕ ਹੈ ਜੀ।
ਡੂੰਘਾ ਜਾ ਵੜਦਾ ਹੈ। ਹਾਂਜੀ।
ਇਹ ਮੰਨ ਲਓ ਕਿ ਇਹ ਇੱਕ ਹੀ ਪ੍ਰਾਈਸ ਰਹਿੰਦਾ ਕਿ ਇਹਦੇ ਵੀ ਮਾਡਲ ਨੇ?
ਬਸ ਨਹੀਂ, ਇਹ 'ਚ ਇੱਕੋ ਹੀ ਮਾਡਲ ਹੈ, ਇਹਦਾ ਆਹੀ ਪ੍ਰਾਈਸ ਰਹਿੰਦਾ, ਕੋਈ 5-400 ਹਜ਼ਾਰ ਉੱਤੇ ਥੱਲੇ ਹੋ ਜਾਂਦਾ।
ਉਹ ਲੋਹੇ ਮਹਿੰਗੇ ਘੱਟ ਚਲੋ ਕੋਈ ਗੱਲ ਨਹੀਂ ਹੁੰਦੀ।
ਹਾਂ, ਉਹਦੇ ਨਾਲ ਪੈ ਜਾਂਦਾ ਇਫੈਕਟ।
ਬਸ ਆਹੀ ਪ੍ਰਾਈਸ ਹੈ 20,000 ਮੰਨ ਲਓ, ਕਿਉਂਕਿ ਮੇਲਾ ਤਾਂ 2-3 ਦਿਨ ਰਹਿੰਦਾ, ਜਿਹਨੇ ਇੱਥੋਂ ਲੈ ਜਾਣਾ ਉਹ ਲੈ ਜਾ ਸਕਦਾ ਵੀਰ ਕੋਲ।
ਹਾਂਜੀ।
ਬਾਈ, ਇੱਕ ਨੰਬਰ ਜ਼ਰੂਰ ਦਿਓ ਜਿਹੜਾ ਆਪਣਾ ਕੰਟੈਕਟ ਨੰਬਰ ਹੈ।
ਮੈਂ ਤੁਹਾਨੂੰ ਨਾ ਸਾਡਾ ਕਾਰਡ ਦੇ ਦਿੰਦਾ, ਤੁਸੀਂ ਇਹਨੂੰ ਕਾਰਡ ਨੂੰ ਦਿਖਾ ਦਿਓ। ਸਾਡੇ 3 ਨੰਬਰ ਆਹੀ।
ਠੀਕ ਹੈ ਜੀ। ਆਹ 3 ਨੰਬਰ ਮੈਂ ਸਕਰੀਨ ਤੇ ਵੀ ਚਲਾ ਦਾਂਗਾ ਤੇ ਕਾਲ ਕਰਕੇ ਤੁਸੀਂ ਪੁੱਛ ਸਕਦੇ ਜੀ, ਪੂਰੀ ਡਿਟੇਲ ਲੈਣੀ। ਜੇ ਕਿਸੇ ਨੇ ਲੈਣੇ ਆ ਤਾਂ ਕੰਟੈਕਟ ਕਰ ਸਕਦੇ ਜੀ ਵੀਰ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ। ਧੰਨਵਾਦ।
ਸ਼ੁਕਰੀਆ ਜੀ।